ਦਿਨ ਦਿਹਾੜੇ ਹੀ ਇਸ ਜੋੜੇ ਨੂੰ ਠੱਗ ਲਿਆ ਗਿਆ। ਤਾਂ ਲੁਧਿਆਣਾ ਦੀ Firoz Gandhi Market ਦਾ ਇਹ ਮਾਮਲਾ, ਜਿੱਥੇ ਇੱਕ ਵਿਅਕਤੀ ਪਤੀ ਪਤਨੀ ਨੂੰ ਪੈਸੇ ਦੁੱਗਣੇ ਕਰਨ ਦਾ ਲਾਲਚ ਦੇ ਕੇ ਇੱਕ ਤੋਲਾ ਸੋਨਾ ਤੇ ਪੰਜ ਹਜ਼ਾਰ ਰੁਪਏ ਲੈ ਕੇ ਰਫੂ ਚੱਕਰ ਹੋ ਗਿਆ। ਬਦਲੇ ਦੇ ਵਿੱਚ ਵਿਅਕਤੀ ਨੇ ਇਸ ਅ, ਜਿਹੜਾ ਜੋੜਾ ਇਸ ਨੂੰ ਇੱਕ ਲਾਲ ਕੱਪੜੇ ਦੇ ਵਿੱਚ ਬੰਨ੍ਹ ਕੇ ਮਨੋਰੰਜਨ ਬੈਂਕ ਦੇ ਨਕਲੀ ਨੋਟ ਥਮਾ ਦਿੱਤੇ ਨੇ। ਜਦ ਪਰਿਵਾਰ ਨੇ ਘਰ ਜਾ ਕੇ ਉਹ ਕੱਪੜਾ ਖੋਲ੍ਹਿਆ ਤਾਂ ਨਕਲੀ ਨੋਟ ਵੇਖ ਕੇ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਉਕਤ ਵਿਅਕਤੀ ਅ, ਨੂੰ Firoz Gandhi Market ਦੇ ਵਿੱਚ ਫੜ ਲਿਆ ਤੇ ਉਹ ਵਿਅਕਤੀ ਉੱਥੇ ਹੀ ਗੱਡੀ ਛੱਡ ਕੇ ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਪੀੜਤ ਪਰਿਵਾਰ ਤਾਜਪੁਰ ਰੋਡ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਦੋਸ਼ੀ ਅ, ਜਿਹੜਾ ਹੈ ਉਸ ਦੀ ਵੀ ਪਛਾਣ ਹੋ ਚੁੱਕੀ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜਾਂਚ ਕਰ ਰਹੀ ਹੈ। ਤਾਂ ਵੇਖੋ ਕਿਵੇਂ ਇੱਕ ਤੋਲਾ ਸੋਨਾ ਤੇ ਨਗਦੀ ਦੇ ਬਦਲੇ ਇਹ ਜਿਹੜਾ ਇਸ ਪਰਿਵਾਰ ਨੂੰ ਇਹ ਨਕਲੀ ਨੋਟਾਂ ਅ, ਵਾਲਾ ਇਹ ਜਿਹੜਾ ਅ, ਥੈਲਾ ਜਿਹਾ ਕੱਪੜਾ ਬੰਨ੍ਹ ਕੇ ਫੜਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਹੰਗਾਮਾ ਕੀਤਾ ਗਿਆ।
ਚੰਦ ਭਾਜੀ।
ਮੈਂ ਕੀ ਬਾਤ ਹੋਈ ਅੱਜ?
ਭਾਈ, ਧੋਖਾ ਹੋਇਆ ਸਾਡੇ ਨਾਲ। ਹਾਂਜੀ ਯਾਰ, ਪੈਸੇ ਨਕਲੀ ਲੈ ਗਿਆ ਭਾਈ, ਸੋਨਾ ਲੈ ਗਿਆ ਮੇਰਾ। ਹਾਂਜੀ।
ਕੀ ਗੱਲ ਹੋਈ? ਕਿੱਦਾਂ ਪਤਾ ਲੱਗਿਆ ਇਹਦੇ ਨਾਲ ਤੁਹਾਡੇ?
ਭਾਈ, ਇਹ ਮਕੈਨਿਕ ਸੀ, ਪਹਿਲੇ ਸੁਹਾਨੀ ਬਿਲਡਿੰਗ ਕੰਮ ਕਰਦੇ ਸੀ ਅਸੀਂ।
ਅੱਛਾ।
ਹਾਂ, ਉਹਦੇ ਨਾਲ ਹੀ ਜਾਣ ਪਛਾਣ ਹੋਈ ਸੀ। ਫਿਰ ਮੈਨੂੰ ਮਿਲਿਆ, ਕਹਿੰਦਾ ਮੈਂ ਤੈਨੂੰ ਘਰ ਦਵਾ ਦਿੰਦਾ ਕਲੋਨੀ। ਕਲੋਨੀ ਚੱਕਰ 'ਚ ਫਸ ਗਿਆ ਭਾਜੀ।
ਫਲੈਟ ਮਿਲ ਰਿਹਾ ਇੱਧਰ।
ਫਲੈਟ ਦਵਾ ਦੂੰਗਾ ਤੁਹਾਨੂੰ।
ਤੁਹਾਨੂੰ ਫਲੈਟ ਦਵਾ।
ਪੈਸੇ ਡਬਲ ਹੋਏ?
ਡਬਲ ਨਹੀਂ ਹੋਏ ਭਾਜੀ, ਹੁਣ ਧੋਖਾ ਦੇ ਗਿਆ।
ਕੀ ਕੀ ਤੁਹਾਡੇ ਕੋਲ ਲੈ ਕੇ ਗਿਆ ਸੀ? ਕੀ ਕਿੱਦਾਂ ਬਣਾਇਆ ਤੁਹਾਨੂੰ?
ਸੋਨਾ ਲੈ ਗਿਆ ਤਾਂ ਪੈਸੇ ਲੈ ਗਿਆ।
ਕੀ ਭਰੋਸਾ ਦਵਾਇਆ ਸੀ ਉਹਨਾਂ ਤੁਹਾਨੂੰ? ਕੀ ਕੀ ਤੇ
ਉਹਨੇ ਕਿਹਾ ਸੀ ਤੇਰੇ ਦੋ- ਤਿੰਨ ਚਾਰ ਦਿਨਾਂ 'ਚ ਕੰਮ ਕਰਾ ਦੂੰਗਾ। ਹਾਂਜੀ, ਅਸੀਂ ਤਿੰਨ ਚਾਰ ਦਿਨ ਧੱਕੇ ਖਾਦੇ, ਆ ਕੇ ਦੇਖਿਆ ਕੁਛ ਨਹੀਂ ਕਰਾ ਰਿਹਾ। ਸਾਡਾ ਫੋਨ ਬਲੈਕ ਲਿਸਟ 'ਚ ਪਾਤਾ ਨੰਬਰ।
ਬੈਗ ਬੈਗ ਭਰ ਕੇ ਦਿਖਦੇ ਪਏ ਸੀ।
ਫਿਰ ਇਹਦੇ ਕਰਕੇ ਉਹਨੂੰ ਫੜਿਆ ਅੱਜ, ਦੇਖਿਆ ਜਦੋਂ ਫੜ ਲਿਆ ਉਹਨੂੰ, ਫੜਿਆ ਫਿਰ ਉਧਰ ਭੱਜ ਗਿਆ, ਕਹਿੰਦਾ ਮੈਂ ਪੈਸੇ ਲਿਆ ਕੇ ਦਿੰਦਾ ਤੈਨੂੰ।
ਗੱਡੀ ਛੱਡ ਕੇ ਭੱਜ ਗਿਆ?
ਹਾਂਜੀ, ਗੱਡੀ ਤਾਂ ਲੈਪਟਾਪ ਛੱਡ ਗਿਆ।
ਕੀ ਪੁਲਿਸ ਨੂੰ ਅਭੀ ਰਿਪੋਰਟ ਨਹੀਂ ਲਿਖਾਈ ਪੁਲਿਸ?
ਸਰ, ਕੀਤਾ ਕਾਲ, ਹਾਲੇ ਫੋਨ ਨਹੀਂ ਆਇਆ।
बात क्यों आज इकट्ठे हुए हैं आपके?
सर, वो हमारे साथ फ्रॉडगिरी कर गया बस, अब और कुछ नहीं कहना चाहती हूँ मैं।
बोलो तभी हल होगा आपका।
बच्चा लेके आए छोटा, गोल्ड ले गया हमसे और ये नोट दे गया नकली।
आ गया बंदा?
यहीं पे था, मैं पकड़ रही थी, वो उधर भाग गया। कह रहा ए टी एम से पैसे निकाल के देता हूँ आपको मैं।
कैसे आपके साथ कैसे मिला ये बंदा? क्या
ये इनका दोस्त था, घर पे आया था हमारे।
क्या कह रहे थे आपको?
मेरे को भाभी बोलता था, कह रहा था कि आपको पहले फ्लैट दिला देता हूँ, भारत नगर चौक पे फ्लैट मिल रहे हैं। मैंने कहा चलो कोई बात नहीं, मिलते हैं तो ले लेते हैं फ्लैट, हम लोग तो रेंट पे रहते हैं इतने साल से।
भाग गया यहाँ से?
हाँ जी, भाग गया, बुला रहा।
ਅਸੀਂ ਪੈਸੇ ਲਿਆ ਕੇ ਦੇ ਰਿਹਾ ਤੁਹਾਨੂੰ ਜਿਹੜੇ ਤੇਰੇ ਲਏ ਆ। ਹਾਂਜੀ, ਉਸ ਤੋਂ ਮੁੜ ਕੇ ਫਿਰ ਆਇਆ ਨਹੀਂ ਹੈ।
मैं बोल रही हूँ कि मेरा गोल्ड दे दे और जो पैसे वो दे दे। कहता कि अभी मैं ते- तेरी थाने में रिपोर्ट कराता हूँ, आ तुझे गोल्ड देता हूँ। मैं ऐसे बोल रहा था, बदतमीजी से बातें कर रहा था।
पुलिस अभी तक नहीं आई है। फ़ोन किया हमने, एफ I R की है।
ਐਸਆਈ ਰਕੇਸ਼ ਕੁਮਾਰ।
ਕਿਹੜੀ ਜਗ੍ਹਾ ਤੋਂ ਆਏ ਸਰ?
ਚੌਂਕੀ ਕੋਚਰ ਮਾਰਕੀਟ ਤੋਂ।
ਜੀ ਸਰ, ਕੀ ਮਾਮਲਾ ਸਮਝ ਚ ਆਇਆ ਤੁਹਾਡੇ?
ਇਹ ਮਾਮਲਾ ਇਹਨਾਂ ਨੂੰ ਕੋਈ ਮਤਲਬ ਵਹਿਮਾਂ ਭਰਮਾਂ ਦਾ ਮਾਮਲਾ, ਜਿੱਥੋਂ ਮੈਨੂੰ ਲੱਗਾ ਜੱਜਮੈਂਟ ਵੀ ਪੈਸੇ ਡਬਲ ਕਰ ਦਾਂਗਾ ਮੈਂ, ਇਹ ਕਰ ਦਾਂਗਾ। ਬਾਕੀ ਕੋਈ ਨਹੀਂ, ਤਫਤੀਸ਼ ਕਰਦੇ ਆ, ਤਫਤੀਸ਼ ਕਰਕੇ ਜੈਸੀ ਸੂਰਤ ਵਿੱਚ ਕਾਰਵਾਈ ਅਮਲ ਚ ਲਿਆ ਦਾਂਗੇ।
ਜੀ, ਜਿਹੜੇ ਜਾਲੀ ਨੋਟ ਫੜੇ ਗਏ ਸਰ, ਉਹਦਾ?
ਜਾਲੀ note Children Bank of India note ਆ, ਜਾਲੀ ਨਹੀਂ ਹੈਗੇ, ਜਾਲੀ ਨਹੀਂ ਕਹਿ ਸਕਦੇ ਉਹਨੂੰ। ਬੱਚਿਆਂ ਵਾਲੇ ਜਿਹੜੇ ਬੈਂਕ ਤੋਂ ਉਹ ਆ ਨੋਟ। ਬਾਕੀ ਕਲੀਅਰ ਕਰ ਲੈਂਦੇ ਆਪਾਂ।
ਸਰ, ਇਹਨਾਂ ਦਾ ਕਹਿਣਾ ਵੀ ਸੂਚਨਾ ਕੀ ਮਿਲੀ ਸਰ? ਸਰ, ਤੁਹਾਨੂੰ ਸੂਚਨਾ ਕੀ ਮਿਲੀ ਹੈ?
ਕੋਈ ਗੱਲ ਨਹੀਂ, ਉਹ ਵੈਰੀਫਾਈ ਕਰ ਲੈਂਦੇ ਹਾਂ, ਜੋ ਬਿਆਨ ਲੈਂਦੇ ਫਿਰ ਕਰਨੇ ਵੈਰੀਫਾਈ।
ਇਹ ਕਾਰਵਾਈ ਅ, ਚੌਂਕੀ ਵਿੱਚ ਹੀ ਹੋਗੀ?
ਆ ਚੌਂਕੀ 'ਚ, ਥਾਣੇ 'ਚ ਹੋਊਗੀ ਕਾਰਵਾਈ।
ਸੂਚਨਾ ਕੀ ਤੁਹਾਨੂੰ ਦਿੱਤੀ ਗਈ ਹੈ?
ਕੋਈ ਗੱਲ ਨਹੀਂ, ਕਲੀਅਰ ਕਰ ਲੈਂਦੇ ਜੀ, ਕਲੀਅਰ ਹੋ ਜੂ ਸਾਰਾ ਕੁਝ। ਬਿਆਨ ਲਿਖਦੇ ਆਪਾਂ ਇਹਨਾਂ ਦਾ, ਇਹਨਾਂ ਬਿਆਨ ਕਰਦੇ।
ਸਰ, ਤੁਹਾਨੂੰ ਸੂਚਨਾ ਕੀ ਮਿਲੀ ਸੀ?
ਸਾਨੂੰ ਤਾਂ ਇਹੋ ਸੂਚਨਾ ਮਿਲੀ ਵੀ ਗੋਲਡ ਵਾਲੇ ਪੈਸੇ ਦੇ ਰਿਹਾ ਕੋਈ, ਇਦਾਂ ਕੋਈ ਲੋਨ ਦੇ ਰਿਹਾ, ਇਦਾਂ ਸਾਨੂੰ ਸੂਚਨਾ ਮਿਲੀ ਸੀ ਬੜੀ।
ਠੀਕ ਹੈ, ਤੇ ਇੱਥੇ ਆ ਕੇ ਕੀ ਦੇਖਿਆ ਤੁਸੀਂ, ਕੀ ਮਿਲ?
ਇੱਥੇ ਇਹੋ ਦੇਖਿਆ, ਮੈਂ ਉਹਨਾਂ ਨੂੰ ਦੱਸਿਆ ਸਾਨੂੰ ਵੀ ਇਦਾਂ ਮੇਰੇ ਕੋਲ ਗੋਲਡ ਲੈ ਲਿਆ ਮੇਰੇ ਕੋਲ ਤੇ ਬੱਚੇ ਵਾਲੇ ਚਿਲਡਰਨ ਬੈਂਕ ਆਫ ਇੰਡੀਆ note ਦੇ ਤੇ ਵੀ ਡਬਲ ਪੈਸਾ ਡਬਲ ਕਰ ਦਾਂਗਾ, ਇਹ ਦੱਸਿਆ ਨਾ।
ਕਿੰਨਾ ਗੋਲਡ ਦੱਸਿਆ ਜੀ?
ਹਾਂਜੀ।
ਕਿੰਨਾ?
ਪੈਸਾ ਕੋਈ ਕਲੀਅਰ ਨਹੀਂ ਹੈ ਗਿਣਤੀ ਕਰਨ ਦੀ। ਗੋਲਡ ਕਿੰਨਾ ਗਿਆ ਜੀ? ਹੈ ਇੱਕ ਏਅਰ ਰਿੰਗ ਸੀ, ਹੋਰ ਕੀ, ਇੱਕ ਲੋਕਟ ਬਸ।
ਗੋਲਡ ਕਿੰਨਾ ਗਿਆ?
ਠੀਕ ਹੈ, ਕਾਰਵਾਈ ਕੀਤੀ ਜਾ ਰਹੀ ਫਿਰ?
ਕਾਰਵਾਈ ਕਰਾਂਗੇ।
ਤੇ ਉਹ ਅਹ, ਜਿਹੜੇ ਅਹ, ਦੋਸ਼ੀ ਹੈਗਾ, ਉਹਦੀ ਗੱਡੀ ਵੀ ਹੁਣ?
ਕੋਈ ਨਹੀਂ, ਲੈ ਚੱਲੇ ਪਰ ਰਿਕਵਰ ਕਰ ਲੈ ਚੱਲੇ।